ਅੰਮ੍ਰਿਤਸਰ ਦੇ ਇਲਾਕਾ ਸ਼ਹੀਦ ਊਧਮ ਸਿੰਘ ਨਗਰ ਨਜ਼ਦੀਕ ਭੱਦਰ ਕਾਲੀ ਮੰਦਿਰ ਦੋ ਪਰਿਵਾਰਾਂ ਦੇ ਵਿੱਚ ਆਪਸੀ ਰੰਜਿਸ਼ ਕਾਰਨ ਹੋਏ ਝਗੜੇ ਨੂੰ ਦੇਖਦੇ ਹੋਏ ਡੀਜੀਪੀ ਨਰੇਸ਼ ਅਰੋੜਾ ਨੇ ਕੀਤਾ ਇਲਾਕੇ ਦਾ ਦੌਰਾ। AV Punjab News ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜੱਸੀ ਤੱਲਣ ਜੀ, ਪੰਜਾਬ ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ ਜੀ।
ਕੀ ਅੱਜ ਇਹ ਮਸਲੇ ਆਏ ਜੇ ਫੌਜੀ ਵੀਰ ਦੇ ਤੇ ਕੀ ਦੇਖਿਆ ਸਰ ਆ ਕੇ ਹਾਲਾਤ?
ਕਿਉਂਕਿ ਸਾਡੀ ਜਿਹੜੀ ਜਥੇਬੰਦੀ ਹੈ ਗੁਰੂ ਰਵਿਦਾਸ ਟਾਈਗਰ ਫੋਰਸ, ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਭਾਈਚਾਰੇ ਨਾਲ, ਰਵਿਦਾਸੀਆ ਭਾਈਚਾਰੇ ਨਾਲ, ਵਾਲਮੀਕੀ ਭਾਈਚਾਰੇ ਨਾਲ, ਚਾਹੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਮੰਨਣ ਵਾਲੇ ਲੋਕ ਆ, ਚਾਹੇ ਸਤਿਗੁਰੂ ਕਬੀਰ ਆ, ਕਿਸੇ ਵੀ ਸਮਾਜ ਦੇ ਮੰਨਣ ਵਾਲੇ ਲੋਕ ਆ, ਉੱਥੇ ਹਮੇਸ਼ਾ ਸਾਡੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਅਸੀਂ ਪਹੁੰਚਦੇ ਹਾਂ। ਸੋ ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਸਾਹਿਬ ਜੀ ਦੇ ਨਾਲ ਹੀ ਖੜ੍ਹੇ ਆ। ਇਹਨਾਂ ਨੇ ਵੀ ਐਕਸਾਈਜ਼ ਵਿੱਚ ਡਿਊਟੀ ਕਰਕੇ ਆਪਣੀ ਸੇਵਾ ਮੁਕਤ ਜਿਹੜੀ ਹੋਈ ਆ। ਦੇਖੋ ਇਹਨਾਂ ਦੀ ਏਜ ਕਿੰਨੀ ਆ, ਪਰ ਜਿਹੜੀ ਵੀਡੀਓ ਜਦੋਂ ਫੁਟੇਜ ਆ, ਜਦੋਂ ਵਾਇਰਲ ਹੋਈ ਆ, ਸਾਰਿਆਂ ਨੂੰ ਪਤਾ ਚੱਲਿਆ ਤੇ ਉਹ ਦੇਖਣ 'ਤੇ ਤੁਹਾਨੂੰ ਸਾਫ਼ ਪਤਾ ਲੱਗਦਾ ਵੀ ਆਪਾਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਮੁਲਾਜ਼ਮ ਆ ਵਰਦੀ ਪਾ ਕੇ, ਉਹ ਵਰਦੀ ਦਾ ਜਿਹੜਾ ਰੋਹਬ ਆ, ਇੱਕ ਫੌਜੀ ਵੀਰ ਜਿਹੜਾ ਫੌਜ ਦੀ ਰੱਖਿਆ ਕਰਦਾ, ਸਾਡੇ ਪੂਰੇ ਭਾਰਤ ਦੀ ਰੱਖਿਆ ਕਰਦਾ ਉਹ ਬਾਰਡਰਾਂ ਦੇ ਉੱਪਰ, ਤੇ ਆਪਾਂ ਉਹਨੂੰ, ਉਹ ਵੀਰ ਨੂੰ ਸਿਰਫ ਇੰਨੀ ਗੱਲ ਦੇ ਉੱਪਰ ਆਪਾਂ ਟੌਰਚਰ ਕਰਨਾ, ਉੱਥੇ ਰਹਿਣ ਨਹੀਂ ਦੇਣਾ ਵੀ ਇਹ ਮਕਾਨ ਜਿਹੜਾ ਇਹਨਾਂ ਨੇ ਲੈ ਲਿਆ, ਇਹ ਕਿਉਂ ਲਿਆ। ਫਿਰ ਜਿਹੜਾ ਆਪਾਂ ਇੱਥੇ ਗੱਲ ਚੱਲਦੀ ਆ ਵੀ ਜਿਹੜੇ ਅਪਸ਼ਬਦ ਬੋਲੇ ਆ, ਕਿਉਂਕਿ ਤੁਸੀਂ ਦੇਖਦੇ ਹੋ ਵੀ ਜਿਹੜੀਆਂ ਉੱਚ ਜਾਤੀਆਂ ਹੁੰਦੀਆਂ, ਉਹ ਹਮੇਸ਼ਾ ਹੀ ਬਾਬਾ ਸਾਹਿਬ ਅੰਬੇਦਕਰ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਵੀ ਜਿਹੜਾ ਇਹ ਸਾਰੇ ਲੋਕ ਸਾਨੂੰ ਜਿਹੜਾ ਪਿੱਠ ਦੇ ਪਿੱਛੇ ਜੋ ਗਾਲਾਂ ਕੱਢਦੇ ਆ, ਦੋਨੇ ਭਾਈਚਾਰਿਆਂ ਨੂੰ ਕੱਢਦੇ, ਇਕੱਲੇ ਰਵਿਦਾਸੀਆਂ ਨੂੰ ਨਹੀਂ ਕੱਢਦੇ, ਨਾਲ ਹੀ ਭਗਵਾਨ ਵਾਲਮੀਕੀ ਮਹਾਰਾਜ ਜੋ ਮੰਨਣ ਵਾਲੇ ਲੋਕ ਆ, ਉਹ ਦੋਨੇ ਕਮਿਊਨਿਟੀਆਂ ਨੂੰ ਜਿਹੜੀ ਇਹ ਅਪਸ਼ਬਦ ਬੋਲਦੇ ਆ। ਪਰ ਇਹੀ ਬੋਲਣ ਕਰਕੇ ਬਾਬਾ ਸਾਹਿਬ ਅੰਬੇਦਕਰ ਨੇ ਜਿਹੜਾ ਇਹ ਐਟਰੋਸਿਟੀ ਐਕਟ ਬਣਾਇਆ ਸੀਗਾ, 1899, ਉਹ ਤਾਂ ਹੀ ਬਣਾਇਆ ਗਿਆ ਸੀ ਵੀ ਜਿੱਥੇ ਕਿਤੇ ਇਹ ਸਮਾਜ ਦੇ ਨਾਲ ਇਹਨਾਂ ਨੂੰ ਨੀਚਾ ਦਿਖਾਇਆ ਜਾਂਦਾ ਆ, ਇਹਨਾਂ ਨਾਲ ਬਦਸਲੂਕੀ ਕੀਤੀ ਜਾਂਦੀ ਆ, ਜਾਂ ਇਹਨਾਂ ਦੇ ਜਿਹੜਾ ਪਾਣੀ ਦਾ ਬੰਦ ਕੀਤਾ ਜਾਂਦਾ ਜਾਂ ਕਿਸੇ ਨੂੰ ਬਾਈਕਾਟ ਕੀਤਾ ਜਾਂਦਾ। ਬੜੀਆਂ ਧਾਰਾਵਾਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਮੈਂਸ਼ਨ ਹੁੰਦੀਆਂ, ਜਿਸ ਵਿੱਚ ਜਿਹੜਾ ਐਟਰੋਸਿਟੀ ਐਕਟ ਜਿਹੜਾ ਐਸਸੀ ਐਕਟ ਲੱਗਦਾ। ਸੋ ਜਦੋਂ ਕੋਈ ਬੰਦੇ ਨੂੰ ਇਨਸਾਫ ਨਹੀਂ ਮਿਲਦਾ ਤੇ ਫਿਰ ਬੰਦਾ ਰੁੱਖ ਜਿਹੜਾ ਆ ਉਹ ਆਪਣੇ ਕਮਿਸ਼ਨ ਵੱਲ ਹੀ ਕਰੂੰਗਾ।
ਹੁਣ ਤੁਸੀਂ ਡੀਜੀਪੀ ਹਿਊਮਨ ਰਾਈਟਸ ਨੂੰ ਮਿਲੇ ਜੇ, ਕੀ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ?
ਜਿੰਨੇ ਵੀ ਮੈਂ ਹਿਊਮਨ ਰਾਈਟ ਦਾ ਕੱਲ੍ਹ ਗੱਲ ਹੋਈ ਸੀ ਡੀਜੀਪੀ ਨਰੇਸ਼ ਅਰੋੜਾ ਸਾਹਿਬ ਨਾਲ, ਕਿਉਂਕਿ ਪਹਿਲਾਂ ਏਡੀਜੀਪੀ ਇਹ ਹਿਊਮਨ ਰਾਈਟ ਸੀ, ਹੁਣ ਡੀਜੀਪੀ ਬਣ ਗਏ ਆ। ਉਹਨਾਂ ਨਾਲ ਕੱਲ੍ਹ ਵੀ ਫੋਨ 'ਤੇ ਗੱਲ ਹੋਈ ਸੀ, ਉਹਨਾਂ ਨੇ ਕਿਹਾ ਵੀ 11 ਕੁ ਵਜੇ ਦਾ ਟਾਈਮ ਆ, ਅਸੀਂ ਮੌਕਾ ਦੇਖਾਂਗੇ। ਪਰ ਗੱਲ ਇਹ ਆ ਵੀ ਮੌਕਾ ਦੇਖ ਕੇ ਤਾਂ ਉਹ ਚਲੇ ਗਏ, ਉਹਨਾਂ ਦੇ ਰੀਡਰ ਸਾਹਿਬ ਇੱਥੇ ਬੈਠੇ ਬਿਆਨ ਲੈਂਦੇ ਆ। ਪਰ ਇਹ ਨੌਬਤ ਜਿਹੜੀ ਆ ਡੀਜੀਪੀ ਤੱਕ ਆਉਣ ਦੀ ਨੌਬਤ ਕਿਉਂ ਪਈ? ਜੇਕਰ ਇੱਥੇ ਦੇ ਜਿਹੜੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਸਾਹਿਬ ਆ, ਉੱਦਾਂ ਤਾਂ ਕਹਿੰਦੇ ਵੀ ਅਸੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਦੇ ਹਾਂ, ਅਤੇ ਇੱਥੇ ਉਹੀ ਗੱਲ ਆ ਗਈ ਵੀ ਜਿਹੜੇ ਪੁਲਿਸ ਕਮਿਸ਼ਨਰ ਦੀ ਜਿਹੜੀ ਵਰਦੀ ਪਾਈ ਆ ਵੀ ਰੱਖਿਆ ਅਸੀਂ ਉਹਨਾਂ ਦੀ ਕਰਨੀ ਹੈ। ਜਿਹੜੇ ਮੁਲਾਜ਼ਮ ਆ ਪੰਜਾਬ ਪੁਲਿਸ ਦੇ ਆ, ਉਹ ਤਾਂ ਸਿੱਧੇ ਸਿੱਧੇ ਜਿਹੜਾ ਇੱਥੇ ਸਪਸ਼ਟ ਹੀ ਹੁੰਦਾ ਵੀ ਅਸੀਂ ਜਿਹੜੀ ਆ ਉਹਨਾਂ ਦਾ ਪੱਖ ਪੂਰਨਾ ਜਿਹਨਾਂ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ। ਪਰ ਜੇ ਇਹ ਤੋਂ ਉੱਪਰ ਉੱਠ ਕੇ ਇਹ ਫੌਜੀ ਵੀਰ ਨੂੰ ਵੀ ਆਪਣਾ ਸਮਝਦੇ ਵੀ ਇਹ ਭਾਰਤ ਦੇਸ਼ ਨੂੰ ਬਚਾਉਣ ਵਾਲੇ ਫੌਜੀ ਵੀਰ ਆ, ਅਸੀਂ ਇਹਨਾਂ ਦੀ ਵੀ ਹੈਲਪ ਕਰਨੀ ਆ, ਅਤੇ ਬਰੋਬਰ ਜੋ ਇਹ ਹਮੇਸ਼ਾ ਹੀ ਜਿਹੜੇ ਆਈਪੀਐਸ ਅਫਸਰ ਹੁੰਦੇ ਆ ਜਾਂ ਪੀਸੀਐਸ ਅਫਸਰ ਹੁੰਦੇ ਆ, ਇਹ ਔਨ ਮੈਰਿਟ ਸ਼ਬਦ ਵਰਤਦੇ ਆ। ਅਤੇ ਔਨ ਮੈਰਿਟ ਸ਼ਬਦ ਤੁਸੀਂ ਅੱਜ ਦੇਖ ਲਓ ਵੀ ਇਹ ਸਾਡੀ ਭੈਣ ਆ ਜਿਹੜੀ ਰਵਿਦਾਸੀਆ ਸਮਾਜ ਦੀ, ਸਾਡਾ ਵੀਰ ਆ, ਪੂਰਾ ਭਾਈਚਾਰਾ ਸਮਾਜ ਆ। ਜੇ ਅੱਜ ਇਹ ਇਕੱਲਾ ਲੱਗਦਾ ਵੀ ਇਹ ਇਕੱਲਾ ਹੀ ਆ, ਇਕੱਲਾ ਨਹੀਂ, ਪੂਰਾ ਸਮੁੱਚਾ ਸੰਤ ਸਮਾਜ, ਪੂਰੇ ਜਥੇਬੰਦੀਆਂ ਇਹਨਾਂ ਦੇ ਨਾਲ ਆ। ਸੋ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਇਹਨਾਂ ਦੀ ਜਿਹੜੀ ਪਰਚਾ ਜਿਹੜਾ 25 ਦਾ, ਇਹ ਫੌਜੀ ਸਾਹਿਬ ਨੇ ਨੱਠ ਭੱਜ ਕਰਕੇ, ਜੇ ਪੜ੍ਹਿਆ ਲਿਖਿਆ ਨਾ ਹੁੰਦਾ, ਗੱਲ ਫੇਰ ਇੱਥੇ ਆ ਗਈ ਆ ਵੀ ਜੇਕਰ ਇਹ ਪੜ੍ਹਿਆ ਲਿਖਿਆ ਨਾ ਹੁੰਦਾ ਤੇ ਇਹਨੇ ਰੁੱਲ ਜਾਣਾ ਸੀ। ਰੁਲਣ ਤੋਂ ਬਾਅਦ ਇੰਨੇ ਪਰਚੇ ਫੌਜੀ ਸਾਹਿਬ 'ਤੇ ਪੈ ਜਾਣੇ ਸੀ ਵੀ ਉਹਨਾਂ ਦੀ ਹੱਦ ਹੀ ਨਹੀਂ। ਪਰ ਇਹ ਪੜ੍ਹਿਆ ਲਿਖਿਆ ਕਰਕੇ ਇਹਨੂੰ ਨੌਲੇਜ ਸੀਗੀ, ਨੌਲੇਜ ਕਰਕੇ ਇਹਨੇ ਮੰਤਰੀ ਨੂੰ ਮਿਲਿਆ, ਸਭ ਕੁਝ ਪੈਰਵਾਈ ਕੀਤੀ। ਅਤੇ ਜਿਹੜਾ ਸਿਵਲ ਸਰਜਨ ਹੀ ਹੁੰਦਾ ਜਿਹਨੇ ਬੋਰਡ ਬਣਾਉਣਾ, ਜਦੋਂ ਉਹਨਾਂ ਨੇ ਬੋਰਡ ਦੇ ਵਿੱਚ ਲਿਖਤਾ ਵੀ ਇਹ ਸੱਟ ਆਪ ਮਾਰੀ ਜਾ ਸਕਦੀ ਹੈ, ਅਤੇ ਫਿਰ 25 ਕਿਉਂ ਨਹੀਂ ਟੁੱਟੀ? ਫਿਰ 182 ਜਿਹੜੀ ਹੈ ਇਹ ਮੁਲਾਜ਼ਮ ਦੇ ਉੱਪਰ ਕਿਉਂ ਨਹੀਂ ਲਾਈ ਗਈ? ਇਹ ਪ੍ਰੈਸ਼ਰ ਕਿਤੇ ਨਾ ਕਿਤੇ ਤਾਂ ਹੈਗਾ ਆ। ਮੈਂ ਜਦੋਂ ਹੁਣ ਇੱਥੇ ਡੀ ਡਿਵੀਜ਼ਨ ਦੇ ACP ਸਾਹਿਬ ਆ ਜਸਪਾਲ ਕਰੇ, ਇਹਨਾਂ ਨੂੰ ਮਿਲਿਆ, ਅੰਦਰ ਮਿਲਿਆ, ਇਹ ਕਹਿੰਦਾ ਯਾਰ ਮੈਂ ਤਾਂ ਤੁਹਾਡੇ ਨਾਲ ਗੱਲ ਨਹੀਂ ਕਰਨੀ। ਮੈਂ ਕਿਹਾ ਜੇ ਗੱਲ ਨਹੀਂ ਕਰਨੀ ਤਾਂ ਅਸੀਂ ਤੇਰੇ ਕੋਲ ਆ ਕੇ ਵੀ ਕਰਨਾ। ਅਸੀਂ ਉੱਠ ਕੇ ਜਦੋਂ ਬਾਹਰ ਆਉਣ ਲੱਗ ਪਏ, ਉੱਠੇ ਬਾਹਰ ਆ ਗਿਆ। ਮੈਂ ਕਿਹਾ ਮੈਂ ਤੇਰੇ ਕੋਲ ਕੀ ਲੈਣਾ, ਵੀ ਤੂੰ ACP ਹੋਊਗਾ, ਆਪਣੀ ਜਗ੍ਹਾ ਹੋਊਗਾ ਫਿਰ। ਅਤੇ ਇਹ ਕਹਿੰਦਾ ਨਹੀਂ 2 ਮਿੰਟ ਬੈਠੇ ਹੋ। ਮੈਂ ਕਿਹਾ ਤੂੰ ਆਪ ਹੀ ਤਾਂ ਕਹਿੰਦਾ ਗੱਲ ਨਹੀਂ ਕਰਨੀ। ਉਹਦਾ ਬਿਹੇਵੀਅਰ ਦੇਖੋ ਬੰਦੇ ਦਾ ਕਿੱਦਾਂ, ਵੀ ਜਿਹੜਾ ACP ਆ ਉਹਦਾ ਫਰਜ਼ ਬਣਦਾ ਸੁਣਨਾ। ਨਹੀਂ ਜੀ, ਉਹਦਾ DGP ਤੱਕ ਇਹ ਰਿਪੋਰਟ ਚਲੀ ਗਈ। ਮੈਂ ਕਿਹਾ ਵੀ ਇਹ ਜਿਹੜਾ ਐਸਸੀ ਐਕਟ ਤੁਸੀਂ ਕਹਿੰਦੇ ਆ ਵੀ ਕਿਹੜਾ ਕੈਂਸਲ ਕਰਤਾ, ਤੁਸੀਂ ਲਿਖ ਕੇ ਦੇ ਦਿੱਤਾ ਨਹੀਂ ਬਣਦਾ, ਇਹਦੀਆਂ ਸੈਕਸ਼ਨ ਕਿੱਦਾਂ ਬਣਦੀਆਂ? 3 1 ਕਿੱਦਾਂ ਬਣਦੀ, 3 5 4 3, ਇਹ ਕਿੱਦਾਂ ਬਣਦੀ ਸੈਕਸ਼ਨ? ਕੋਈ ਨਹੀਂ ਜਵਾਬ ਦਿੱਤਾ ਇਹਨੇ। ਮੈਂ ਕਿਹਾ ਇਕੱਲਾ ਅਪਸ਼ਬਦ ਬੋਲਣ ਦੇ ਨਾਲ ਹੁੰਦਾ ਵੀ ਜਿਹੜੇ ਸਾਨੂੰ ਜਾਤੀ ਪ੍ਰਤੀ ਸਾਡੇ ਜਿਹੜੇ ਅਪਸ਼ਬਦ ਗਲਤ ਬੋਲੇ ਜਾਂਦੇ ਉਸ ਪ੍ਰਤੀ ਹੁੰਦਾ? ਇਹਨਾਂ ਨੂੰ ਇਹ ਨਹੀਂ ਪਤਾ। ਫਿਰ ਜਦੋਂ ਪਤਾ ਹੀ ਨਹੀਂ ਕਿਸੇ ਬੰਦੇ ਨੂੰ ਨਾ ਪਤਾ ਵੀ ਉੱਠ ਕੇ ਚੰਗਾ ਬਾਹਰ ਹੀ ਹੋਣਾ ਹੋਵੇ। ਇਹ ਗੱਲ ਅਸੀਂ ਅੱਜ ਤੋਂ ਬਾਅਦ ਜੋ ਇਹਨੇ ਬਿਹੇਵੀਅਰ ਕੀਤਾ ਇਹ ਪੂਰੇ ਪੰਜਾਬ 'ਚ ਲੈ ਕੇ ਜਾਵਾਂਗੇ। ਇਹਦੇ ਜਿਹੜੇ ਪੁਤਲੇ ਆ DSP ACP centre ਦੇ ਪੂਰੇ ਪੰਜਾਬ ਦੇ ਵਿੱਚ ਆਪਣੀ ਜਥੇਬੰਦੀ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਇਹ ਫੂਕੇ ਜਾਣਗੇ, ਕਿਉਂਕਿ ਇਹ ਬਾਰ-ਬਾਰ ਜਿਹੜੇ ਆ ਇਹ ਟੌਰਚਰ ਕਰਦੇ ਆ ਵੀ ਐਸਸੀ ਕਮਿਸ਼ਨ ਨੂੰ, ਐਸਸੀ ਕਮਿਸ਼ਨ ਨੂੰ ਵੀ ਇਹ ਗਲਤ ਪਰਚੇ, ਗਲਤ ਪਰਚੇ ਕਿੱਦਾਂ ਹੁੰਦੇ? ਜੋ ਲਾਅ ਕਹਿੰਦਾ, ਲਾਅ ਦੇ ਮੁਤਾਬਕ ਇਹ ਜਿਹੜੀ ਐਸਸੀ ਕਮਿਸ਼ਨ ਇਹ ਕੋਰਟ ਆ, ਜੋ ਸਾਡੇ ਜੁਡੀਸ਼ੀਅਲ ਦੀ ਕੋਰਟਾਂ ਹੁੰਦੀਆਂ, ਇਦਾਂ ਹੀ ਐਸਸੀ ਕਮਿਸ਼ਨ ਪੂਰੇ ਪੰਜਾਬ ਦੀ ਇੱਕ ਕੋਰਟ ਹੁੰਦੀ ਆ, ਜਿੱਥੇ ਸੁਣਵਾਈ ਹੁੰਦੀ ਹੈ, ਜਿੱਥੇ ਵੀ ਡੀਏ ਲੀਗਲ ਆਫੀਸਰ, ਵੱਡੇ ਵੱਡੇ ਜਿਹੜੇ ਪੜ੍ਹੇ ਲਿਖੇ ਆਫੀਸਰ ਹੁੰਦੇ, ਜਿਹੜੇ ਸੈਕਸ਼ਨ ਜਿਹੜੀ ਆ ਤੈਅ ਕਰਦੇ ਆ ਵੀ ਇਹ 3 1 1 ਲੱਗਣੀ ਆ, 2 ਲੱਗਣੀ ਆ, 3 ਲੱਗਣੀ ਆ, 4 ਲੱਗਣੀ ਆ। ਤੇ ਆਪਾਂ ਉਹਨਾਂ ਦੇ ਉੱਪਰ ਊਂ ਟੀਕਾ ਟਿੱਪਣੀ ਕਰਦੇ ਆ ਆਪਣੀ ਕੋਰਟ ਦੇ ਉੱਪਰ, ਇਹਨਾਂ ਦੇ ਉੱਪਰ ਵੀ ਜਿਹੜਾ ਇਹਨਾਂ ਨੇ ਟੀਕਾ ਟਿੱਪਣੀ ਕੀਤੀ ਹੈ, ਜਿਹਨੇ ਮੈਂ ਸੁਣਿਆ, ਆਪਾਂ ਦੇਖੀ ਇੱਕ ਵੀਡੀਓ ਵੀ, ਉਹਨਾਂ ਨੇ ਕਿਹਾ ਵੀ ਐਸਸੀ ਕਮਿਸ਼ਨ ਨਹੀਂ ਹੋਣਾ ਚਾਹੀਦਾ, ਵੀ ਇਹ ਝੂਠੇ ਪਰਚੇ ਕਰਾਉਂਦੇ। ਉਹਨਾਂ ਦੇ ਵੀ ਡੈਫੀਮੇਸ਼ਨ ਦਾ ਕੇਸ ਪੂਰੇ ਸਮਾਜ ਵੱਲੋਂ ਪਾਇਆ ਜਾਊਗਾ। ਤੇ ਜਿਹੜਾ ਅਸੀਂ ਵੀ ਚਾਹੁੰਦੇ ਹਾਂ ਵੀ ਐਸਸੀ ਕਮਿਸ਼ਨ ਸਖਤੀ ਨਾਲ ਇਹਦੇ ਜਿਹੜਾ ਮੁਲਾਜ਼ਮ ਆ ਏਸੀਪੀ ਸੈਂਟਰ, ਇਹਦੇ ਉੱਪਰ ਐਕਸ਼ਨ ਹੋਣਾ ਚਾਹੀਦਾ ਅਤੇ ਜਿਹਨੇ ਵਰਦੀ ਪਾ ਕੇ ਸਾਡੇ ਵੀਰ ਨਾਲ ਜਿਹੜਾ ਧੱਕੇਸ਼ਾਹੀ ਕੀਤੀ ਆ, ਉਹਨਾਂ ਗ੍ਰਿਫਤਾਰੀ ਜਿਹੜੀ ਜਲਦੀ ਨਾ ਹੋਈ। ਹੁਣ ਡੀਜੀਪੀ ਸਾਹਿਬ ਨੇ ਕਿਹਾ ਵੀ ਸਾਨੂੰ ਜਿਹੜਾ ਹਫ਼ਤੇ ਦਾ ਟਾਈਮ ਦਿਓ ਵੀ ਅਸੀਂ ਆਪਣੀ ਜਿਹੜੀ ਰਿਪੋਰਟ ਆ 30 ਤੋਂ ਪਹਿਲਾਂ ਪਹਿਲਾਂ, ਕਿਉਂਕਿ ਕਮਿਸ਼ਨ ਨੇ ਵੀ ਕਿਹਾ ਵੀ 30 ਤੋਂ ਪਹਿਲਾਂ ਪਹਿਲਾਂ ਰਿਪੋਰਟ ਫਾਈਨਲ ਕੀਤੀ ਜਾਵੇ। ਤੇ ਆਪਾਂ ਵੀ ਡੀਜੀਪੀ ਸਾਹਿਬ ਨੇ ਵੀ 7 ਦਿਨ ਦਾ ਕਿਹਾ ਸੀ ਵੀ ਆਪਾਂ ਜੋ ਔਨ ਮੈਰਿਟ ਹੈਗੀ ਆ ਰਿਕਾਰਡ, ਜੋ ਬਣਦਾ ਅਸੀਂ ਉਹ ਕਰਾਂਗੇ, ਇਨਸਾਫ ਜਿਹੜਾ ਫੌਜੀ ਵੀਰ ਨੂੰ ਦੇਵਾਂਗੇ। ਆਪਣੀ ਇਹੀ ਮੰਗ ਆ ਵੀ ਜਿਹੜਾ ਇੱਕ ਘਰ ਦੇ ਉੱਪਰ ਇਹਨਾਂ ਨੇ ਹਮਲਾ ਕਰਤਾ, ਇਹਨਾਂ ਦੀ ਵਾਈਫ ਨੂੰ ਜਦੋਂ ਅੰਦਰ ਜਾਣ ਲੱਗੀ ਆ ਤੇ ਉੱਥੋਂ ਧੱਕੇ ਲੱਗਿਆ, ਅੰਦਰ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਆ। ਘਰ ਦੇ ਅੰਦਰ ਵੜਨਾ ਜਬਰੀ ਤੇ ਕੁੱਟਮਾਰ ਕਰਨੀ, ਇਹਨੂੰ 452 ਕਹਿੰਦੇ, ਉਹ ਅਜੇ ਤੱਕ ਨਹੀਂ ਲੱਗੀ। ਅਤੇ ਜਿਹੜਾ ਐਸਸੀ ਕਮਿਸ਼ਨ ਐਕਟ ਲੱਗਾ, ਉਹਦੇ 90 ਦਿਨ ਦਾ ਟਾਈਮ ਹੁੰਦਾ ਵੀ ਅਸੀਂ ਜਿਹੜਾ ਇਹਨੂੰ ਆਪਣੇ ਕੋਰਟ 'ਚ ਇਹਨਾਂ ਚਲਾਨ ਦਿੱਤਾ ਜਾਵੇ, ਉਹ ਨਹੀਂ ਪੇਸ਼ ਕੀਤਾ। ਇਹ ਆਪਾਂ ਮੂਵਮੈਂਟ ਸਾਡੀਆਂ ਇੱਥੇ ਕਮਿਸ਼ਨਰ ਸਾਹਿਬ ਨੂੰ, ਆਈਜੀ ਸਾਹਿਬ ਨੂੰ ਤੇ ਡੀਜੀਪੀ ਪੰਜਾਬ ਨੂੰ, ਗੌਰ ਸਾਹਿਬ ਸਾਹਮਣੇ ਆ। ਇਹਦਾ ਪੀੜਤਾ ਇਨਸਾਫ ਦੇਣ ਵਾਸਤੇ ਗੁਰਦਾਰ ਟਾਈਗਰ ਫੋਰਸ ਜੋ ਕਰਨਾ ਪਿਆ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਵਿੱਚ ਆਪਾਂ ਕਰਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਕਿਸੇ ਪਰਿਵਾਰ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਕਿਉਂ ਅਗਰ ਜੇ ਕੱਲ੍ਹ ਨੂੰ ਇਹਨਾਂ ਦੋਨਾਂ ਪਰਿਵਾਰਾਂ ਦੇ ਵਿੱਚੋਂ ਕਿਸੇ ਪਰਿਵਾਰ ਨੂੰ ਧੱਕਾ ਹੁੰਦਾ ਹੈ ਤੇ ਉਹ ਜਿਹੜਾ ਵਾ ਬੰਦਾ ਟੁੱਟ ਜਾਏਗਾ। ਜੇ ਫੌਜੀ ਆ ਤੇ ਜੇ ਫੌਜੀ ਦੇ ਉੱਤੇ ਕੋਈ ਟੁੱਟਦਾ ਵਾ ਤੇ ਫਿਰ ਉਹਦਾ ਵੀ ਨੁਕਸਾਨ ਹੁੰਦਾ, ਉਹਦਾ ਵੀ ਮਨ ਜਿਹੜਾ ਵਾ ਡੁੱਲੇਗਾ ਤੇ ਜਿਹੜਾ ਸਾਡਾ ਏਐਸਆਈ ਵੀਰ ਆ, ਜਿਹੜਾ ਪੰਜਾਬ ਪੁਲਿਸ ਦੇ ਵਿੱਚ ਸੇਵਾ ਕਰਦਾ ਪਿਆ, ਉਹਦਾ ਵੀ ਜਿਹੜਾ ਬਾਹੂਬਲ ਟੁੱਟੇਗਾ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਅੱਜ ਏਡੀਜੀਪੀ ਚੰਡੀਗੜ੍ਹ ਵਾਲੇ ਜਿਹੜੇ ਇੱਥੇ ਅੱਜ ਪਹੁੰਚੇ ਸੀ, ਉਹਨਾਂ ਨੇ ਅੱਜ ਮੁਆਇਨਾ ਕੀਤਾ ਤੇ ਦੋਨਾਂ ਪਰਿਵਾਰਾਂ ਨੂੰ ਜਿਹੜਾ ਇਨਸਾਫ ਵਧੀਆ ਤਰੀਕੇ ਨਾਲ ਦਿੱਤਾ ਜਾਵੇ ਔਰ ਦੋਨਾਂ ਦੀ ਜਿਹੜੀ ਹੱਕ ਰਸੀ ਉਹ ਪੂਰੀ ਤਰੀਕੇ ਨਾਲ ਕੀਤੀ ਜਾਵੇ ਜੀ। ਜੈ ਵਾਲਮੀਕੀ।
ਅੱਜ ਕਿਸ ਮੁੱਦੇ ਤੇ ਜਿਹੜਾ ਵਾ ਅੱਜ ਜਿਹੜਾ ਵਾ ਇਹ ਸਾਰੇ ਲੋਕ ਇਕੱਠੇ ਹੋਏ ਨੇ, ਮਾਨਯੋਗ ਏਡੀਜੀਪੀ ਆਏ ਨੇ ਪ੍ਰਸ਼ਾਸਨ ਦੇ?
ਅੱਜ ਇੱਥੇ ਆਪਾਂ ਪਹੁੰਚੇ ਹਾਂ ਤੇ ਕਾਫੀ ਦਿਨਾਂ ਤੋਂ ਇੱਕ ਤੁਹਾਨੂੰ ਤੁਸੀਂ ਦੇਖਦੇ ਪਏ ਜੇ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਇੱਕ ਮੁੱਦਾ ਗੰਭੀਰ ਚੱਲਦਾ ਪਿਆ, ਜਿਹਦੇ ਵਿੱਚ ਏਐਸਆਈ ਜਵਿੰਦਰ ਕੁਮਾਰ ਜੀ ਔਰ ਫੌਜੀ ਜਿਹੜਾ ਪੁਰਸ਼ੋਤਮ ਲਾਲ ਜੀ, ਜਿਹੜੇ ਭੂਸ਼ਣ ਜੀ, ਜਿਹੜੇ ਆਪਸ 'ਚ ਦੋਨੇ ਹੀ ਜਿਹੜੇ ਕੀ ਨਾਲੇ ਨੇ ਦੇਸ਼ ਦੀ ਰੱਖਿਆ ਕਰਨ ਵਾਸਤੇ ਬੈਠੇ ਹੋਏ ਆ ਔਰ ਇਹ ਮੁਹੱਲੇ ਦੇ ਵਿੱਚ ਇਕੱਠੇ ਹੀ ਰਹਿ ਰਹੇ ਸੀ ਔਰ ਇਹਨਾਂ ਦਾ ਕਾਫੀ ਦਿਨਾਂ ਦਾ ਕੁਝ ਵਿਵਾਦ ਲੈ ਕੇ ਜਿਹੜਾ ਵਾ ਵਿਵਾਦ ਚੱਲਦਾ ਪਿਆ ਸੀ। ਉਸ ਵਿਵਾਦ ਨੂੰ ਅੱਜ ਦੇਖਦੇ ਹੋਏ ਏਡੀਜੀਪੀ ਜਿਹੜੇ ਆ ਚੰਡੀਗੜ੍ਹੋਂ ਇੱਥੇ ਅੱਜ ਪਹੁੰਚੇ ਸੀ। ਅੱਜ ਮੁਆਇਨਾ ਉਹਨਾਂ ਨੇ ਕੀਤਾ ਦੋਨੇ ਪਰਿਵਾਰਾਂ ਦਾ ਔਰ ਅੱਜ ਉਹਨਾਂ ਨੇ ਆ ਕੇ ਸਾਰੇ ਮਾਹੌਲ ਨੂੰ ਦੇਖਿਆ ਔਰ ਸਾਰਾ ਮੁਹੱਲੇ ਨੂੰ ਵੀ ਉਹਨਾਂ ਨੇ ਪੁੱਛਗਿੱਛ ਕੀਤੀ ਆ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਦੋਨੇ ਪਰਿਵਾਰ ਆ, ਮੁਹੱਲੇ 'ਚ ਤੇ ਇੱਕੋ ਜਿਹੇ ਰਹਿੰਦੇ ਆ ਤੇ ਵੈਸੇ ਤਾਂ ਇਹਨਾਂ ਨੂੰ ਲੜਨਾ ਨਹੀਂ ਚਾਹੀਦਾ ਕਿ ਉਹ ਮੁਹੱਲਾ ਜਿਹੜਾ ਸਾਡਾ ਇੱਕ ਪਰਿਵਾਰ ਹੀ ਹੁੰਦਾ ਆ। ਤੇ ਅਸੀਂ ਅੱਜ ਆਸ਼ਵਾਸਨ ਸਾਨੂੰ ਦਿੱਤਾ ਵਾ ਕਿ ਦੋਨੇ ਪਰਿਵਾਰਾਂ ਨੂੰ ਜਿਹੜਾ ਇਨਸਾਫ ਵਧੀਆ ਮਿਲੇਗਾ ਤੇ ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਕਿ ਜਿਹੜੇ ਦੋਨੇ ਹੀ
ਇਲਾਕਾ
ਮੇਰਾ ਨਾਮ ਵਿਕਰਮ ਠਾਕੁਰ ਆ, ਸ਼ਿਵ ਸੈਨਾ ਸਰਵ ਧਰਮ ਤੋਂ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਆ। ਇਹ ਇਲਾਕਾ ਸ਼ਹੀਦ ਊਧਮ ਸਿੰਘ ਕਲੋਨੀ, ਗਲੀ ਨੰਬਰ 3 ਜਾਂ 4 ਸ਼ਾਇਦ। ਇੱਥੇ ਦੋ ਪਰਿਵਾਰ ਨੇ ਜਿਹੜੇ ਇਕੱਠੇ ਇਕੱਠੇ ਘਰ ਨੇ। ਕੁਛ ਸਮੇਂ ਤੋਂ ਹੀ ਇਹਨਾਂ ਦਾ 2-3 ਸਾਲ ਹੋ ਗਏ ਨੇ ਡਿਸਪਿਊਟ ਚੱਲਣ ਦਿਆ। ਕਦੀ ਨਾਲੀ ਦੇ ਪਾਣੀ ਤੋਂ ਚੱਲ ਪੈਂਦਾ ਵੀ ਪਾਣੀ ਐਂ ਨੂੰ ਜਾਂਦਾ ਉਹ ਹੁੰਦਾ। ਕੁਛ ਇਹਨਾਂ ਨੇ ਗਮਲੇ ਰੱਖੇ ਸੀ ਆਪਣਾ, ਜਿਹੜੇ ਜਿਨ੍ਹਾਂ ਨਾਲ ਇਹਨਾਂ ਦਾ ਵਿਵਾਦ ਚੱਲਦਾ, ਉਹਨਾਂ ਨੇ ਵੀ ਇਹਨਾਂ ਨੂੰ ਗਰੀਨ ਬੈਲਟ ਕਰਕੇ ਗਮਲੇ ਵੀ ਚੁਕਾ ਤੇ ਆਪਣਾ ਨਾਲੀ ਦੇ ਪਾਣੀ ਤੋਂ ਵੀ ਕੁਛ ਇਹਨਾਂ ਦੀ ਦਰਖਾਸਤਾਂ, ਇਹਦਾ ਆਪਸੀ ਝਗੜਾ ਵੀ ਹੋਇਆ ਸੀ ਕੁਛ 2 ਜਨਵਰੀ, ਸ਼ਾਇਦ ਜਨਵਰੀ ਦੇ ਵਿੱਚ, ਅਤੇ ਅਸੀਂ ਮੌਕੇ 'ਤੇ ਮੌਜੂਦ ਸੀ। ਚਲੋ ਇਹਨਾਂ ਨੇ ਕੁਛ ਅਪਸ਼ਬਦ ਫੌਜੀ ਸਾਹਿਬ ਕਹਿੰਦੇ ਵੀ ਮੈਨੂੰ ਬੋਲੇ ਆ, ਸਾਡੇ ਸਾਹਮਣੇ ਤਾਂ ਇਹੋ ਜਿਹਾ ਕੁਛ ਬੋਲੇ ਨਹੀਂ ਸੀ। ਚਲੋ ਮੈਡਮ ਇੰਚਾਰਜ ਆਪਣੇ ਹਕੀਮਾ ਗੇਟ ਤੋਂ ਵੀ ਬੈਠੇ ਸੀ ਅਤੇ ਉਹ ਗਮਲੇ ਦੀ ਗੱਲ ਹੋਈ, ਉਹ ਚੱਲੇ ਸੀ ਅਤੇ ਫੌਜੀ ਸਾਹਿਬ ਆਪਣੀ ਵੀਡੀਓ ਵੂਡੀਓ ਬਣਾਉਣ ਲੱਗ ਪਏ, ਤਾਂ ਅਸੀਂ ਵੀ ਰੋਕਿਆ ਵੀ ਹੁਣ ਸਾਰਾ ਕੁਛ ਤੁਹਾਡਾ ਹੋ ਗਿਆ ਅਤੇ ਵੀਡੀਓ ਬਣਾਉਣ ਦਾ ਕੀ ਮਤਲਬ ਆ। ਤਾਂ ਫਿਰ ਇਹਨਾਂ ਵਿੱਚ ਆਪਸ 'ਚ ਹੱਥੋਂ ਪਾਈ ਵੀ ਹੋਈ ਸੀ। ਅਤੇ ਬਾਕੀ ਡੀਜੀਪੀ ਸਾਹਿਬ ਆਏ ਸੀ, ਹੁਣ ਲੋਕਾਂ ਦੇ ਬਿਆਨ ਬਿਊਨ ਹੋਏ ਆ, ਬਾਕੀ ਜੋ ਵੀ ਉਹ ਕਰਨਗੇ ਨਿਆਂ ਦੋਵਾਂ ਪਰਿਵਾਰਾਂ ਨਾਲ ਜਿੱਦਾਂ ਵੀ।
ਕੀ ਲੱਗਦਾ ਕਿ ਵਧੀਕੀ ਫੌਜੀ ਸਾਹਿਬ ਵੱਲੋਂ ਹੋਈ ਆ ਕਿ ਐਸਆਈ ਸਾਹਿਬ ਵੱਲੋਂ ਕੀਤੀ ਗਈ?
ਵਧੀਕੀ ਕੋਈ ਵੀ ਨਹੀਂ ਹੈਗੀ, ਬਸ ਇਸ ਤਰ੍ਹਾਂ ਪਹਿਲੇ ਜਿਵੇਂ ਪਾਣੀ ਪੂਣੀ ਤੋਂ ਵੀਡੀਓ ਤੋਂ ਅਸੀਂ ਡੱਕਿਆ ਹੈ ਅਤੇ ਉਹ ਅੱਗੋਂ ਕਹਿਣ ਲੱਗ ਪਏ ਆ ਵੀ ਆਪਾਂ ਨੂੰ, ਮੈਂ ਜਿੰਨਾ ਕੁ ਮੈਂ ਸੁਣਿਆ ਸੀ, ਇਹਨਾਂ ਨੇ ਫੌਜੀ ਸਾਹਿਬ ਨੇ ਕਿਹਾ ਵੀ 2-200 ਰੁਪਈਏ ਬੰਦੇ ਦਿਹਾੜੀਆਂ 'ਚ ਲੈ ਆਉਂਦੇ ਆ। ਅਤੇ ਸਗੋਂ ਮੈਂ ਆਪ ਉਦੋਂ ਕਿਹਾ ਵੀ ਅਸੀਂ ਤੁਹਾਨੂੰ 200 ਰੁਪਏ ਵਾਲੇ ਲੱਗਦੇ ਹਾਂ, ਵੀ ਅਸੀਂ 200 ਰੁਪਏ ਕਰਕੇ ਆਏ ਹਾਂ। ਬਸ ਇੰਨਾ 'ਚ ਫੌਜੀ ਸਾਹਿਬ ਨੂੰ ਵੀ ਸੁਣ ਲਿਆ ਉਹਨਾਂ ਨੇ ਅਤੇ ਗਾਲ ਗੂਲ ਹੋਈ ਅਤੇ ਫਿਰ ਹੱਥੋਂ ਪਾਈ ਹੋ ਗਏ ਆ।
ਲੱਗਦਾ ਕਿ ਗਲੀ ਮੁਹੱਲੇ ਦੇ ਵਿੱਚ ਵੀ ਫੌਜੀ ਸਾਹਿਬ ਦਾ ਜਿਹੜਾ ਬੋਲ ਬਾਣੀ ਆ ਸਹੀ ਨਹੀਂ ਹੈਗੀ?
ਸੁਣਿਆ ਹੈ ਆਪਾਂ ਵੀ ਇਹੋ ਵੀ ਸਾਰੇ ਮੁਹੱਲੇ ਵਾਲੇ ਇਹੋ ਕਹਿੰਦੇ ਆ ਵੀ ਨਹੀਂ, ਇਹਨਾਂ ਦਾ ਕੁਛ ਜਿਹੜਾ ਆਪਣਾ ਵਰਤਾਵਾ ਵਾ ਮੁਹੱਲੇ ਦੇ ਨਾਲ ਜਾਂ ਆਂਢ ਗੁਆਂਢ ਨਾਲ ਇਸ ਤਰ੍ਹਾਂ ਹੀ ਆ, ਖਰਾਬ ਚੱਲਣ ਦਿਆ ਬੜਾ। ਅਤੇ ਬਾਕੀ ਤੁਸੀਂ ਵੀ ਬੈਠੇ ਜੇ ਵੇਖ ਰਹੇ ਹੋ, ਦੁਨੀਆ ਆਪਣਾ ਇਲਾਕਾ ਇਹਨਾਂ ਦੇ ਨਾਲ ਖਲੋਤਾ ਅਤੇ ਕੈਮਰੇ ਲੱਗੇ, ਕੈਮਰੇ ਵਿੱਚ ਸਭ ਕੁਛ ਆਇਆ ਜੀ। ਅਸੀਂ ਵੱਧ ਘੱਟ ਬੋਲਾਂਗੇ ਤਾਂ ਕੈਮਰੇ ਤਾਂ ਹੈਗੇ ਹੀ ਨੇ। ਬਾਕੀ ਆਪੇ ਹੀ ਮਾਨਯੋਗ ਡੀਜੀਪੀ ਸਾਹਿਬ ਕਰਨਗੇ ਜਿੱਦਾਂ ਵੀ।
ਭੂਸ਼ਣ ਹੰਸ ਵੱਲੋਂ ਪੇਸ਼ੀ ਹੋਈ ਹੈ, ਪਰਿਵਾਰ ਦੋਵੇਂ ਧਿਰਾਂ ਹੀ ਐਸਆਈ ਜਿਹੜੇ ਬਲਜਿੰਦਰ ਸਿੰਘ ਸੀ, ਕੀ ਅੱਜ ਕੋਈ ਪਰਿਵਾਰ ਵੱਲੋਂ ਲਗਾਇਆ ਗਿਆ ਕਿ ਏਸੀਪੀ ਸਾਹਿਬ ਨੇ ਸਾਡੀ ਹੱਕ ਰਸੀ ਨਹੀਂ ਕੀਤੀ?
ਦੇਖੋ, ਜਿਹੜਾ ਭੂਸ਼ਣ ਕੁਮਾਰ ਹੈ ਸੀਆਰਪੀਐਫ ਦਾ ਮੁਲਾਜ਼ਮ ਹੈ ਤੇ ਦੂਸਰੀ ਸਾਈਡ ਤੇ ਏਸੀ ਜਵਿੰਦਰ ਸਿੰਘ ਦੀ ਫੈਮਿਲੀ ਆ, ਉਹ ਪੰਜਾਬ ਪੁਲਿਸ ਦੇ ਮੁਲਾਜ਼ਮ। ਦੋਨੋਂ ਪਰਿਵਾਰ ਹੀ ਜਿਹੜੇ ਆ ਉਹ ਮੁਲਾਜ਼ਮ ਨੇ। ਇਹਨਾਂ ਦੀ ਆਪਸ ਵਿੱਚ ਜਿਹੜਾ ਝਗੜਾ ਹੋਇਆ ਸੀ, ਉਸ ਸੰਬੰਧ 'ਚ ਥਾਣਾ ਗੇਟ ਹਕੀਮਾਂ ਵਿੱਚ ਵਿਖੇ ਕੇਸ ਰਜਿਸਟਰ ਕੀਤਾ ਗਿਆ ਸੀਗਾ। ਉਹਦੀ ਸਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਸੀ। ਉਹਦੇ ਸੰਬੰਧ ਵਿੱਚ ਜਿਹੜੀ ਭੂਸ਼ਣ ਕੁਮਾਰ ਪਾਰਟੀ ਹੈ, ਇਹਨੇ ਮਾਨਯੋਗ Commission of SC ST Act ਉਹਨਾਂ ਦੇ ਕੋਲ ਅਪਰੋਚ ਕੀਤਾ ਸੀ, ਆਪਣੀ ਕੰਪਲੇਂਟ ਦਰਜ ਕੀਤੀ ਸੀ, ਜੋ ਮਾਨਯੋਗ ਕਮਿਸ਼ਨ ਜੀ ਦੇ ਡਾਇਰੈਕਸ਼ਨਸ ਦੇ ਉੱਤੇ ਇਹਦੇ ਉੱਤੇ ਜਿਹੜੀ ਇਹਦੀ ਆ ਪੜਤਾਲ ਆ ਉਹ ਮਾਰਕ ਹੋਈ ਹੈ ਸਪੈਸ਼ਲ ਡੀਜੀਪੀ ਸਾਹਿਬ ਹਿਊਮਨ ਰਾਈਟ ਜਿਹੜੀ ਆ ਉਹ ਇਹਦੀ ਪੜਤਾਲ ਕਰ ਰਹੇ ਨੇ। ਤੇ ਪੜਤਾਲ ਦੇ ਸੰਬੰਧ ਵੀ ਅੱਜ ਮਾਨਯੋਗ ਡੀਜੀਪੀ ਸਾਹਿਬ ਇੱਥੇ ਆਏ ਸੀਗੇ, ਉਹ ਮੌਕਾ 'ਤੇ ਵੀ ਗਏ ਸੀਗੇ। ਮੌਕਾ 'ਤੇ ਉਹਨਾਂ ਨੇ ਆਂਢ ਗੁਆਂਢ ਤੋਂ ਮੌਕੇ ਦੇ ਬਾਰੇ ਪੁੱਛਿਆ ਵੀ। ਉਸ ਤੋਂ ਬਾਅਦ ਉਹਨਾਂ ਨੇ ਸਾਰਿਆਂ ਦੇ, ਦੋਨਾਂ ਪਾਰਟੀਆਂ ਦੇ ਜਿਹੜੇ ਆ ਸਟੇਟਮੈਂਟ ਰਿਕਾਰਡ ਕੀਤੀਆਂ ਨੇ। ਉਹਦੇ 'ਚ ਮਾਨਯੋਗ ਸਾਹਿਬ ਡੀਜੀਪੀ ਸਾਹਿਬ ਨੇ ਸਾਰੇ ਹਾਲਾਤ ਦੇਖ ਲਏ ਨੇ ਅਤੇ ਜੋ ਵੀ ਉਹ ਸਾਨੂੰ ਇੰਸਟਰਕਸ਼ਨਸ ਦੇਣਗੇ ਰਿਟਰਨ ਓਨਲੀ, ਉਹਨੂੰ ਫੋਲੋ ਕੀਤਾ ਜਾਊਗਾ।
ਪਰ ਭੂਸ਼ਣ ਦੀ ਵਾਈਫ ਵੱਲੋਂ ਕਿਹਾ ਗਿਆ ਕਿ ਡੀਐਸਪੀ ਸਾਹਿਬ ਨੇ ਕਿਹਾ ਕਿ ਸਾਡੇ ਕੋਈ ਤੁਸੀਂ ਲੈਵਲ ਦੇ ਨਹੀਂ, ਅਸੀਂ ਤੁਹਾਡੀ ਇਨਕੁਆਇਰੀ ਕੀ ਕਰਨੀ ਹੈ। ਕੋਈ ਇਹਦਾ ਕੀ ਭਾਵ ਸੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਉਹਨਾਂ ਮੇਰੇ ਕੋਲ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਸਟੇਟਮੈਂਟ ਕਰਾਉਣੀ ਹੈ। ਮੈਂ ਉਹਨੂੰ ਇਹ ਕਿਹਾ ਸੀ ਵੀ ਹੁਣ ਜਿਹੜੀ ਇਹਦੀ ਮੁਕੱਦਮੇ ਦੀ ਪੜਤਾਲ ਹੈ, ਡੀਜੀਪੀ ਸਾਹਿਬ ਕਰ ਰਹੇ ਆ, ਜੋ ਮੇਰਾ ਲੈਵਲ ਡੀਜੀਪੀ ਸਾਹਿਬ ਤੋਂ ਛੋਟਾ ਹੈ, ਵੀ ਮੈਂ ਇਹਦੀ ਪੜਤਾਲ ਹੁਣ ਮੈਂ ਨਹੀਂ ਕਰ ਰਿਹਾ, ਡੀਜੀਪੀ ਸਾਹਿਬ ਕਰ ਰਹੇ ਨੇ ਅਤੇ ਉਹ ਉਹੀ ਤੁਹਾਡੀ ਸਟੇਟਮੈਂਟ ਲੈਣਗੇ। ਇਹੀ ਗੱਲ ਹੈ। ਮੈਂ ਕਿਸੇ ਦੇ ਨਾਲ ਵੀ ਮੈਂ ਕਦੀ ਭੇਦਭਾਵ ਨਹੀਂ ਕੀਤਾ, ਨਾ ਇੱਦਾਂ ਦਾ ਮੇਰਾ ਕੋਈ ਸੁਭਾਅ ਹੋਇਆ।
ਕੋਈ ਟਾਈਗਰ ਫੋਰਸ ਦੇ ਨੇ ਆਪਣੇ, ਉਹ ਕਹਿੰਦੇ ਕਿ ਸਾਨੂੰ ਵੀ ਕਿਸੇ ਤਰ੍ਹਾਂ ਦਾ ਬਣਦਾ ਮਾਨ ਸਤਿਕਾਰ ਨਹੀਂ ਦਿੱਤਾ ਗਿਆ।
ਦੇਖੋ, ਜਿਹੜਾ ਮੇਰਾ ਦਫ਼ਤਰ ਹੈ ਅਤੇ ਹਰ ਇੱਕ ਕਿਸੇ ਨੂੰ ਹੀ ਤੁਸੀਂ ਪੜਤਾਲ ਰਹਿੰਦੇ ਹੀ ਹੋ, ਤੁਸੀਂ ਵੀ ਏਰੀਏ 'ਚ ਹੀ ਰਹਿੰਦੇ ਹੋ, ਹਰ ਕਿਸੇ ਨੂੰ ਉਹਦਾ ਬਣਦਾ ਮਾਨ ਸਤਿਕਾਰ ਦਿੱਤਾ ਜਾਂਦਾ। ਕਿਸੇ ਨਾਲ ਵੀ ਭੇਦਭਾਵ ਨਹੀਂ ਕੀਤਾ ਜਾਂਦਾ, ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ, ਨਾ ਹੀ ਮੇਰੀ ਨੇਚਰ ਦੇ ਵਿੱਚ ਇੱਦਾਂ ਦਾ ਕੁਛ ਹੈਗਾ। ਸਾਰਿਆਂ ਦਾ ਸਤਿਕਾਰ ਕੀਤਾ ਜਾਂਦਾ।